ਹਾਏ ਹਾਏ,
ਹਾਏ, ਮਸਾਲੇ ਲਾਉਂਦੇ ਹੋ।
ਦੋਨੇ ਇਹ ਤਾਂ
ਪੋਲੀਟੀਕਲ ਆ ਹੈਗਾ।
ਮਿਕਸਚਰ ਹੋਣਾ ਨਾ ਦੋਵਾਂ ਦਾ, 2 in 1।
ਬਾਅਦ ਸਵਾਦ ਰੱਖੋ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੁਲਤਾਨਪੁਰ ਸਾਹਿਬ ਦੀ ਧਰਤੀ, ਜੋ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਅਸੀਂ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਪਹੁੰਚੇ ਹਾਂ ਤੇ ਜਿੱਥੇ ਸਾਰੀ ਸੰਗਤ ਨੂੰ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨਾਲ ਜੋੜਨ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਪਹੁੰਚੇ।
ਬਾਬਾ ਜੋਗਾ ਸਿੰਘ ਜੀ, ਸਾਬਕਾ ਮੁੱਖ ਗ੍ਰੰਥੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਜੋ ਕਿ ਚੌਕ ਸਾਹਿਬ ਦੀ ਸੇਵਾ ਕਰ ਰਹੇ ਹਨ, ਉਹ ਵੀ ਪਹੁੰਚੇ ਨੇ। ਬਾਬਾ ਪਰਮਜੀਤ ਸਿੰਘ ਜੀ,
ਉੱਥੇ ਸਾਰੀਆਂ ਸੰਗਤਾਂ ਨੇ ਬਹੁਤ ਹੀ ਆਨੰਦਮਈ ਕੀਰਤਨ ਨਾਲ ਜੁੜ ਕੇ ਆਪਣਾ ਜ਼ਿੰਦਗੀ ਦਾ ਲਾਹਾ ਲਿਆ।
ਜੋ ਕਿ ਪ੍ਰਭਾਤ ਫੇਰੀ ਜਥਾ, ਜਿਨ੍ਹਾਂ ਨੇ ਮਾਤਾ ਤ੍ਰਿਪਤਾ ਜੀ ਸੇਵਾ ਸੁਸਾਇਟੀ ਦੀ ਆਰੰਭਤਾ ਕੀਤੀ ਸੀ,
ਅੱਜ ਬੜੀ ਕਰੋਪੀ ਦੀ ਘੜੀ ਹੈ ਕਿ ਕੁਦਰਤ ਵੱਲੋਂ ਹੀ ਲਗਾਤਾਰ 15-20 ਦਿਨ ਤੋਂ ਜੋ ਬਰਸਾਤ ਚੱਲ ਰਹੀ ਹੈ, ਉਹਦੇ ਤਹਿਤ ਜਿੱਥੇ ਸਾਰੀਆਂ ਸਟੇਟਾਂ ਪਾਣੀ ਦੀ ਲਪੇਟ ਵਿੱਚ ਆਈਆਂ, ਉੱਥੇ ਕਿਸਾਨਾਂ ਦੀ ਹਾਲਤ ਵੇਖ ਕੇ ਜਾਂ ਆਮ ਲੋਕਾਂ ਦੀ ਜਨ ਜਨ ਦੀ ਹਾਲਤ ਵੇਖ ਕੇ ਬਹੁਤ ਹੀ ਅੱਜ ਦਰਦਮਈ ਕਹਾਣੀ ਜਾਂ ਦੁਖਦਾਈ ਕਹਾਣੀ ਬਣੀ ਹੋਈ ਹੈ।
ਉਹ ਜੋ ਕਿ ਸਵਰਗਵਾਸ ਹੋ ਗਏ, ਉਹਨਾਂ ਦੇ ਘਰੋਂ ਬੀਬੀ ਜੀ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਸੋ ਸਾਰੀਆਂ ਸੰਗਤਾਂ ਦਾ, ਕਪੂਰਥਲੇ ਤੋਂ ਸੰਗਤ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਬੀਬੀਆਂ, ਜਦੋਂ ਦਾਸ ਸਟੇਟ ਗੁਰਦੁਆਰਾ ਸਾਹਿਬ ਮੁੱਖ ਗ੍ਰੰਥੀ ਰਿਹਾ, ਉਸ ਸਮੇਂ
ਵੈਸੇ ਤੇ ਦੇਖੋ, ਪੰਜਾਬੀ ਦੁਨੀਆ ਭਰ ਦੇ ਲੋਕਾਂ ਨੂੰ ਰਜਾਉਣ ਵਾਲਾ ਇਹ ਪੰਜਾਬੀ ਹੈ, ਇਹ ਕਦੀ ਘਬਰਾਇਆ ਨਹੀਂ। ਕੱਲ ਮੈਂ ਦੇਖ ਰਹੀ ਸੀ, ਇੱਕ ਬਜ਼ੁਰਗ ਬੇੜੀ 'ਚ ਬੈਠਾ ਸੀ ਤੇ ਉਹ ਬੜਾ ਖੁਸ਼-ਖੁਸ਼ ਕਹਿ ਰਿਹਾ ਸੀ, ਜੋ ਉਹਦਾ ਹੁਕਮ ਹੈ, ਜੋ ਉਹਦਾ ਹੁਕਮ ਹੈ।
ਗੁਰੂ ਸਾਹਿਬਾਨਾਂ ਦੇ ਦਿਹਾੜਿਆਂ ਵਾਸਤੇ ਸੁਖਮਨੀ ਸਾਹਿਬ ਦੀਆਂ ਲੜੀਆਂ ਆਰੰਭ ਕੀਤੀਆਂ, ਨਵਾਂ ਪ੍ਰੇਰਨਾ ਕੀਤੀ ਔਰ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜੇ ਵਾਸਤੇ ਵੀ ਪ੍ਰੇਰਨਾ ਕੀਤੀ ਕਿ ਇੱਕ ਲੜੀ ਸੁਖਮਨੀ ਸਾਹਿਬ ਦੀ ਉਹਨਾਂ ਦੇ ਨਿਮਿਤ ਚਲਾਈ ਜਾਵੇ।
ਉਹ ਕਹਿੰਦੇ, ਤੂੰ ਇੰਨੀ ਚੜ੍ਹਦੀ ਕਲਾ 'ਚ? ਕਹਿੰਦੇ, ਕਰਾਂਗੇ ਕੀ, ਰੋਈ ਜਾਈਏ? ਇਹ ਬਾਬੇ ਨਾਨਕ ਦੀ ਮੌਜ ਹੈ, ਜੋ ਹੋ ਰਿਹਾ ਠੀਕ ਹੈ, ਅਸੀਂ ਝੋਲੀ 'ਚ ਪਾਉਂਦੇ। ਸੋ ਇੰਨੀ ਚੜ੍ਹਦੀ ਕਲਾ ਇਹਨਾਂ ਗੁਰਸਿੱਖਾਂ ਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ। ਪਰ ਇਹ ਵੀ ਬਖਸ਼ਿਸ਼ ਹੋਈ ਹੈ ਕਿ ਕਿਤੇ ਵੀ ਮੁਸੀਬਤ ਆ ਗਈ ਹੈ, ਦੇਸ਼ ਦੇ ਕਿਸੇ ਕੋਨੇ 'ਚ, ਵਿਦੇਸ਼ ਦੇ ਕਿਸੇ ਕੋਨੇ 'ਚ, ਪਾਕਿਸਤਾਨ ਤੱਕ ਵੀ, ਬੰਗਲਾਦੇਸ਼ ਤੱਕ ਵੀ ਜਾ ਕੇ ਇਹਨਾਂ ਪੰਜਾਬੀਆਂ ਨੇ ਧਾਕ ਪਾਤੀ ਹਮੇਸ਼ਾ ਹੀ ਕਿ ਟਰੱਕਾਂ ਦੇ ਟਰੱਕ ਲੈ ਕੇ, ਗੱਡੀਆਂ ਭਰ ਭਰ ਕੇ ਉੱਥੇ ਪਹੁੰਚੇ ਹੈ ਤੇ ਮਨੁੱਖਤਾ ਦੀ ਸੇਵਾ ਕੀਤੀ ਹੈ।
ਸੋ ਉਹਦੇ ਵੀ ਅੱਜ ਕਪੂਰਥਲਾ ਸਟੇਟ ਗੁਰਦੁਆਰਾ ਸਾਹਿਬ ਵਿਖੇ 3 ਤੋਂ 5 ਵਜੇ ਤੱਕ ਭੋਗ ਪੈਣੇ ਹਨ। ਭਾਈ ਦਿਆਲ ਸਿੰਘ ਜੀ ਸਾਡੇ ਰਾਗੀ ਸਾਹਿਬ, ਅਗਲੀ ਰਾਗੀ ਗੁਰਦੁਆਰਾ ਸ੍ਰੀ ਬੇਰ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ।
ਪਰ ਅੱਜ ਮੈਨੂੰ ਥੋੜ੍ਹਾ ਦੁੱਖ ਵੀ ਹੁੰਦਾ ਹੈ ਕਿ ਅਸੀਂ ਸਿਰਫ ਟੈਂਪਰੇਰੀ ਟਾਈਮ ਲਈ ਸੋਚਦੇ ਹਾਂ।
ਸਾਡੇ ਮਾਨਯੋਗ ਜਥੇਦਾਰ ਸਰਦਾਰ ਜਰਨੈਲ ਸਿੰਘ ਜੀ ਡੋਗਰਾਂ ਵਾਲਾ, ਜੋ ਕਿ ਸਤਿਗੁਰਾਂ ਦੇ ਚਰਨਾਂ ਵਿੱਚ ਇਸ ਸਮੇਂ ਅਰਦਾਸ ਬੇਨਤੀ ਕਰ ਰਹੇ ਨੇ, ਹੱਥ ਜੋੜ ਕੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ, ਸੰਗਤ ਦੀ ਸੇਵਾ ਕਰਦੇ ਉਦਮ ਉਪਰਾਲੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਰਹਿਣ।
ਇਹ ਦਰਿਆ, ਇਹ ਨਹਿਰਾਂ, ਇਹ ਨਦੀਆਂ, ਇਹਨਾਂ ਦੇ ਆਪਣੇ ਥਾਂ ਸੀ, ਇਹਨਾਂ ਦਾ ਕੋਈ ਜਿਹੜੀ ਇਹਨਾਂ ਦੀ ਲੰਬਾਈ ਸੀ, ਚੌੜਾਈ ਸੀ, ਕੋਈ ਚੈਨਲਾਈਜੇਸ਼ਨ ਸੀਗਾ। ਤੇ ਸਰਕਾਰਾਂ ਨੂੰ ਚਾਹੀਦਾ ਇਹਦੀ ਡਿਮਾਰਕੇਸ਼ਨ ਕਰਾ ਕੇ ਜਿਹੜੀ ਇਹਨਾਂ ਦੀ ਜਗ੍ਹਾ ਹੈ ਉਹਨੂੰ ਪ੍ਰੋਪਰ ਢੰਗ ਨਾਲ ਖਾਲੀ ਕਰਵਾ ਕੇ ਜਿਹੜੇ ਕੋਈ ਕਿਸਾਨ ਵਿੱਚ ਬੈਠੇ ਆ ਉਹਨਾਂ ਨੂੰ ਕੰਪਨਸੇਸ਼ਨ ਕਰਕੇ ਤੇ ਇਹਨੂੰ ਪੂਰਾ ਤੌਰ ਤੇ ਉੱਤੇ ਚੌੜਾ ਕਰਕੇ ਡੂੰਘਾ ਕੀਤਾ ਜਾਵੇ, ਤਾਂ ਜੋ ਹਰ ਸਾਲ ਇਹ ਜਿਹੜੀ ਆਫਤ ਆਉਂਦੀ ਹੈ ਉਹ ਆਉਣ ਤੋਂ ਬਚ ਜਾਵੇ।
ਸੋ ਕਪੂਰਥਲੇ ਤੋਂ ਬਹੁਤ ਸੰਗਤ ਆਈ ਹੈ ਸਟੇਟ ਗੁਰਦੁਆਰਾ ਸਾਹਿਬ ਤੋਂ। ਉੱਥੇ ਜਥੇਦਾਰ ਜਰਨੈਲ ਸਿੰਘ ਜੀ ਡੋਗਰਾਂ ਵਾਲਾ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਨੇ।
ਅਸੀਂ ਵੀ ਟੈਂਪਰੇਰੀ ਸੋਚਦੇ ਹਾਂ, ਲੋਕ ਭੀੜ 'ਚ ਫਸੇ ਹੈ, ਜਾ ਕੇ ਮਦਦ ਕਰੀਏ, ਲੰਗਰ ਦਈਏ, ਉਹਦੇ ਚੱਲਦਾ ਹੀ ਰਹਿਣਾ।
ਸਾਡੇ ਫਾਜ਼ਿਲਕਾ ਤੋਂ
ਪਰ ਮੈਂ ਸਮਝਦੀ ਹਾਂ ਕਿ ਸਰਕਾਰਾਂ ਨੂੰ ਬੜਾ ਸੀਰੀਅਸ ਹੋਣਾ ਪਵੇਗਾ।
ਭਾਈ
ਅਗਰ ਕਰੋੜਾਂ ਰੁਪਏ, ਅਰਬਾਂ ਰੁਪਏ ਹਰ ਸਾਲ ਪੰਜਾਬ ਸਰਕਾਰ, ਸੈਂਟਰਲ ਸਰਕਾਰ ਇਹਨਾਂ ਨਹਿਰਾਂ ਤੇ ਲਾਉਂਦੀ ਹੈ, ਪਤਾ ਨਹੀਂ ਲਾਉਂਦੇ ਕਿੱਥੇ, ਮੈਨੂੰ ਇਹ ਨਹੀਂ ਸਮਝ ਆਉਂਦੀ।
ਭਾਈ ਬਲਦੇਵ ਸਿੰਘ ਜੀ, ਜੋ ਕਿ ਮਿੱਲ ਮੈਡਮ ਪ੍ਰਧਾਨ ਪੁਰਾਣੇ ਜਾਂ ਨਵੇਂ ਹਸਪਤਾਲ ਦੇ ਸਾਹਮਣੇ ਹੈ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ।
ਨਾ ਕਦੀ ਚੌੜਾ ਹੋਇਆ, ਨਾ ਕਦੀ ਡੂੰਘਾ ਹੋਇਆ, ਨਾ ਕਦੀ ਸਫਾਈ ਹੋਈ। ਜੇ ਸਫਾਈ ਕਰ ਦੇਣ, ਡੂੰਘੀ ਕਰ ਦੇਣ, ਚੌੜੇ ਕਰ ਦੇਣ, ਉਹਦੇ ਰਾਹ ਆਪਣੇ ਆਪ ਹੀ ਬਣ ਜਾਣ ਤੇ ਜਿਹੜਾ ਇਹ ਲੋਕ ਹੈ ਅੱਜ ਇਹਨਾਂ ਮੁਸੀਬਤਾਂ ਚੋਂ ਬਚ ਜਾਣ।
ਜਥੇਦਾਰ ਜਗਤਾਰ ਸਿੰਘ ਜੀ ਖਾਲਸਾ Akali Dal, ਉਹ ਵੀ ਉਚੇਚੇ ਤੌਰ ਤੇ ਹਾਜ਼ਰੀ ਲਵਾ ਰਹੇ ਨੇ।
ਸੋ ਮੈਂ ਆਪਣੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਜੀ ਨੂੰ ਬੇਨਤੀ ਕਰਦੀ ਹੈ ਕਿ ਮੋਦੀ ਸਾਹਿਬ, ਇਹ ਪੰਜਾਬ ਉਹ ਲੋਕਾਂ ਦਾ ਧਰਤੀ ਹੈ ਜਿਨ੍ਹਾਂ ਨੇ ਤੁਹਾਨੂੰ ਆਜ਼ਾਦੀ ਦੇ ਸਮੇਂ ਦੇ ਉੱਤੇ ਸੰਘਰਸ਼ ਕਰਕੇ, ਜਾਨਾਂ ਵਾਰ ਕੇ 10 ਲੱਖ ਦੁਨੀਆ ਇਸ ਪੰਜਾਬ ਦੀ ਧਰਤੀ ਤੇ ਉਜੜੀ।
ਬੀਬੀ ਸਰਬਜੀਤ ਕੌਰ ਜੀ ਦਿੱਲੀ ਤੋਂ ਆਪ ਸੰਗਤਾਂ ਸਮੇਤ ਆਏ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ।
ਅਸੀਂ ਗੁਰਧਾਮ ਆਪਣੇ ਜਾਨ ਤੋਂ ਪਿਆਰੇ ਪਾਕਿਸਤਾਨ ਛੱਡ ਕੇ ਆਏ ਹਾਂ ਤੇ ਜੇ ਇਹਨਾਂ ਇਹਨਾਂ ਨੇ ਆਜ਼ਾਦੀ ਦਵਾਈ ਹੈ, ਜਿਸ ਕੁਰਸੀ ਤੇ ਤੁਸੀਂ ਬੈਠੇ ਹੋ, ਆਓ ਪੰਜਾਬੀਆਂ ਨੂੰ ਗਲ ਨਾਲ ਲਾਓ, ਇਹਨਾਂ ਪੰਜਾਬੀਆਂ ਦੀ, ਦੇਸ਼ ਵਾਸੀਆਂ ਦੀ ਬਾਂਹ ਫੜੋ ਤੇ ਇਹਨਾਂ ਦਰਿਆਵਾਂ ਨੂੰ, ਇਹਨਾਂ ਨਹਿਰਾਂ ਨੂੰ ਪ੍ਰੋਪਰ ਢੰਗ ਨਾਲ ਚੈਨਲਾਈਜ਼ ਕੀਤਾ ਜਾਵੇ ਤਾਂ ਜੋ ਰੋਜ਼-ਰੋਜ਼ ਜਿਹੜੀ ਮੁਸੀਬਤ ਹੈ ਉਹ ਨਾ ਆ ਸਕੇ।
ਆਪਾਂ ਸਾਰੀ ਸੰਗਤ ਨੂੰ ਮੈਂ ਫਿਰ ਦੁਬਾਰਾ ਤੋਂ ਇਹੋ ਬੇਨਤੀ ਕਰਦਾ
ਪੰਜਾਬ ਸਰਕਾਰ ਪਤਾ ਨਹੀਂ ਮੈਂ ਕੀ ਕਹਿ ਸਕਦੀ ਹੈ, ਗੁਰੂ ਘਰ 'ਚ ਖੜੇ ਹੈ, ਕਿਸੇ ਨੂੰ ਕਹਿਣਾ ਬਹੁਤ ਚੰਗਾ ਨਹੀਂ ਲੱਗਦਾ। ਆਪਣੀ ਜ਼ਿੰਮੇਵਾਰੀ ਨਿਭਾਵੇ ਤਾਂ ਜੋ ਇਹ ਸਾਰੀ ਜਿਹੜੇ ਲੋਕ ਹੈ ਇਹ ਰਾਹਤ ਮਹਿਸੂਸ ਕਰ ਸਕਣ।
ਬੀਬੀ ਜੀ, ਹੁਣ ਸ਼੍ਰੋਮਣੀ Akali Dal ਦੋ ਬਣ ਗਿਆ, ਇਹਦੇ ਬਾਰੇ ਤੁਸੀਂ?
ਸ਼੍ਰੋਮਣੀ Akali Dal ਇੱਕੋ ਹੀ ਹੈ। ਦੇਖੋ, ਇਹ ਤੁਸੀਂ ਜਾਣ ਜਾਣ ਕੇ ਮੀਡੀਆ ਵਾਲੇ ਲੋਕਾਂ ਨੂੰ ਭੰਬਲ ਭੂਸਿਆਂ 'ਚ ਪਾਉਂਦੇ ਹੋ। ਸ਼੍ਰੋਮਣੀ Akali Dal ਉਹ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿਰਜਿਆ ਗਿਆ ਸੀ ਔਰ ਉਹਦੇ ਵਾਸਤੇ ਸਾਨੂੰ ਪੁਨਰ ਸੁਰਜੀਤੀ ਵਾਸਤੇ ਕਿਹਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਅਸੀਂ ਉਹਦੇ ਅਨੁਸਾਰ ਚੱਲੇ ਔਰ ਦੁਬਾਰਾ ਕੌਮ ਨੇ ਆਸਾਂ ਉਮੀਦਾਂ ਪੂਰੀਆਂ ਕਰਨ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ ਸਿੱਖ ਸੋਚ ਵਾਲਾ, ਧਾਰਮਿਕ ਸੋਚ ਵਾਲਾ ਮਹਾਨ ਵਿਦਵਾਨ, ਸਿੱਖ ਵਿਦਵਾਨ ਉਹਨੂੰ ਅੱਗੇ ਲਿਆ ਕੇ ਲੋਕਾਂ ਦੀ ਸੇਵਾ ਵਿੱਚ ਦਿੱਤਾ। ਮੈਂ ਸਮਝਦੀ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਸ਼੍ਰੋਮਣੀ Akali Dal ਦੇ ਪ੍ਰਧਾਨ ਕੇਵਲ ਤੇ ਕੇਵਲ ਹੁਣ ਉਹ ਸ਼੍ਰੋਮਣੀ Akali Dal ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੂਰੇ ਸੁਰਜੀਤੀ ਕੀਤੀ ਜਾ ਰਹੀ ਹੈ।
ਤੁਸੀਂ ਦੇਖ ਲਓ ਕਾਰਨ ਕੀ ਹੈ ਫਲੱਡਸ ਦਾ ਤੇ ਇਹ ਨਲਾਇਕੀ ਸਰਕਾਰ ਦੀ। ਆਹ ਦੇਖੋ, ਕੋਈ ਸਫਾਈ ਨਹੀਂ। ਆਹ ਜਿੰਨੀਆਂ ਵਿੱਚ ਜੜੀਆਂ ਤੇ ਉਹਦੇ ਬੜੇ ਜੰਗਲ ਜਿਹਾ ਬਣ ਗਿਆ, ਉਹਦੇ ਨਾਲ ਕੀ ਹੈ, ਪਾਣੀ ਦੇ ਨਿਕਲਣ ਦੀ ਕਪੈਸਿਟੀ ਘਟ ਗਈ। ਹਰ ਸਾਲ ਇਹਨੂੰ ਸਾਫ਼ ਕਰਨ ਦੇ, ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ ਤਾਂ ਬਚ ਜਾਂਦਾ ਸੀ। ਇਹਨਾਂ ਨੇ ਪਿਛਲੇ 4 ਸਾਲ ਸਫਾਈ ਨਹੀਂ ਕੀਤੀ, ਤੁਹਾਡੇ ਸਾਹਮਣੇ ਹੈ। ਹੁਣ ਘੱਗਰ ਦਾ ਪਾਣੀ, ਮਿੱਟੀ ਵੀ ਨਹੀਂ ਲਾਈ, ਬੰਦ ਵੀ ਨਹੀਂ ਲਾਏ ਤੇ ਆ ਦੇਖੋ ਸਾਰਾ ਕੁਛ ਹੀ ਆ ਸਾਰਾ ਡੁੱਬ ਗਿਆ। ਤੇ ਹਲੇ ਮੈਨੂੰ ਪਤਾ ਲੱਗਿਆ ਪਾਣੀ ਹੋਰ ਛੱਡਤਾ। ਤੇ ਜਿਹੜੇ ਮੈਂ ਪਿੰਡ ਵਾਲੇ ਮੈਨੂੰ ਦੱਸ ਰਹੇ ਸੀ ਕਿ ਆ 10 ਪਿੰਡਾਂ 'ਚ ਇਹਨਾਂ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਕਿ ਤੁਸੀਂ ਬਚ ਕੇ ਰਹੋ ਜਾਂ ਆਪਣਾ ਕੋਈ ਇੰਤਜ਼ਾਮ ਕਰ ਲਓ।
ਮੇਰੇ ਤੋਂ ਲੈ ਲਿਓ, ਮੇਰੇ ਤੋਂ ਲੈ ਲਿਓ, ਮੇਰੇ ਤੋਂ ਲੈ ਲਿਓ।
ਲਾਲੜੂ ਮੈਨੂੰ ਐਨ ਕੇ ਸ਼ਰਮਾ ਜੀ ਦੱਸ ਰਹੇ ਸੀ, ਵਾਰਨਿੰਗ ਦਿੱਤੀ ਨਹੀਂ ਤੇ ਇੱਕ ਬੰਦੇ ਹੀ ਰੁੜ ਕੇ ਲੈ ਚਲੇ ਗਏ। ਇਹ ਜਿਹਾ ਬੁਰਾ ਹਾਲ ਹੈ। ਸੋ ਹਲੇ ਵੀ ਮੈਨੂੰ ਬੜਾ ਦੁੱਖ ਹੈ ਤੇ ਇਧਰਲੇ ਪਾਸੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ। ਮੈਂ ਆਪਣੇ ਸਾਰੀ ਲੀਡਰਸ਼ਿਪ ਨੂੰ ਕਿਹਾ, ਵਰਕਰਾਂ ਨੂੰ, Akali Dal, ਕਿ ਤੁਸੀਂ ਨਿਗਾਹ ਰੱਖੋ, ਜਿੱਥੇ ਇੱਥੇ ਕੋਈ ਲੋੜ ਹੈ ਆਪਾਂ ਸਾਰੇ ਡਟ ਕੇ ਆਪਾਂ ਲੱਗਣਾ ਚਾਹੀਦਾ ਆਪਾਂ ਸਾਰਿਆਂ ਨੂੰ।
ਪਾੜ ਬੰਦ ਨਹੀਂ ਕਰੇ ਪਿਛਲੇ
ਅੱਛਾ, ਇੱਕ ਹੋਰ ਮੈਨੂੰ ਹੁਣੀ ਦੱਸ ਰਹੇ ਸੀ ਕਿ ਪਿਛਲੇ ਸਾਲ ਇੱਥੇ ਪਾੜ ਟੁੱਟ ਗਿਆ ਸੀ 2023 ਜੀ, ਉਹ ਟੁੱਟ ਗਿਆ ਸੀ ਪਾੜ, ਉਹ ਹਲੇ ਤੱਕ ਹੀ ਨਹੀਂ ਬੰਦ ਕੀਤਾ, ਉਵੇਂ ਹੀ ਹੈ।
ਕਾਮੀ ਵਰਗੇ ਪਿੰਡ ਹੈਗੇ ਆ ਜੀ ਪਿੱਛੇ।
ਹੁਣ ਤਾਂ ਪਾਣੀ ਸਿੱਧਾ ਸਿੱਧੇ ਉਹ ਪਿੰਡਾਂ 'ਚ ਚਲੇ ਜਾਊਗਾ, ਸਾਰਾ ਜਾਈ ਜਾਂਦਾ।
ਜਾ ਰਿਹਾ ਜੀ ਪਾਣੀ।
ਸੋ ਪ੍ਰਧਾਨ ਜੀ, ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਸਵਾਲ ਖੜੇ ਕਰਦੇ ਹੋਏ ਨਜ਼ਰ ਆਏ ਨੇ ਆਪਣੇ ਪ੍ਰਸ਼ਾਸਨ ਦੇ।
ਲੈ
ਯਾਰ ਹੁਣ ਦੱਸਾਂ ਕੀ ਹੈ, ਹੁਣ ਆਮ ਆਦਮੀ ਬਾਰੇ ਗੱਲ ਨਾ ਕਰੋ, ਆਪਾਂ ਆਪਣਾ ਕੰਮ ਕਰੀਏ, ਕਿਉਂਕਿ ਉਹਨਾਂ ਉਹ ਜਿਹੜਾ ਬੰਦਾ ਨਲਾਇਕ ਉਹ ਨਲਾਇਕ ਹੀ ਰਹਿਣਾ।
ਪਠਾਨ ਮਾਜਰਾ ਬੋਲੇ ਆ ਜੀ। ਸੁਨੀਲ ਜਾਖੜ ਦਾਅਵਾ ਕਰ ਰਿਹਾ, ਕਹਿੰਦੇ ਕਿ 600 ਕਰੋੜ ਤੋਂ ਵੱਧ ਰੁਪਈਆ ਜਿਹੜਾ ਹੜ੍ਹਾਂ ਦੇ ਪ੍ਰਬੰਧਨ ਲਈ ਆਇਆ ਸੀ ਤੇ ਉਹਦੇ ਚੋਂ 200 250 ਕਰੋੜ ਦੇ ਨੇੜੇ ਤੇੜੇ ਜਿਹੜਾ ਪੰਜਾਬ ਸਰਕਾਰ ਨੂੰ ਦੇਤਾ ਸੀ, ਕਹਿੰਦੇ ਲਗਾਇਆ ਨਹੀਂ ਇਹਨਾਂ ਨੇ।
ਪੰਜਾਬ ਸਰਕਾਰ ਕੋਲੇ 6-7 ਹਜ਼ਾਰ ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਫੰਡ, ਜਿਹਦਾ ਮਕਸਦ ਹੀ ਆ ਹੁੰਦਾ ਕਿ ਕੋਈ ਨੁਕਸਾਨ ਹੋ ਜੇ ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉੱਥੋਂ ਤੇ ਇੱਕ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ ਤੇ ਅਰੇਂਜਮੈਂਟ ਵੀ ਕੀਤੇ ਜਾਂਦੇ ਆ। ਹਲੇ ਤੱਕ ਇਹ ਦੀਵਾਨੀ ਨਹੀਂ ਕੱਢੀ, ਪਤਾ ਨਹੀਂ ਕੀ ਇਹ ਛਾਪਲ ਕੇ ਬੈਠੇ ਉੱਤੇ ਪੈਸੇ ਦੇ। ਮੈਨੂੰ ਸ਼ੱਕ ਲੱਗਦਾ ਉਹ ਪੈਸਾ ਕਢਾ ਕੇ ਜਿਹੜੇ ਇਸ਼ਤਿਹਾਰ ਦਿੰਦੇ ਆ 1000 ਕਰੋੜ ਸਾਲ ਦਾ, ਸ਼ਾਇਦ ਉਹਦੇ ਨਾਲ ਡਿਵਰਟ ਕੀਤਾ ਹੋਵੇ।
ਬਰਿੰਦਰ ਗੋਇਲ ਕਹਿੰਦੇ ਕਿ ਅਸੀਂ BBMB ਨੂੰ ਕਿਹਾ ਸੀ ਜੂਨ ਮਹੀਨੇ ਦੇ ਵਿੱਚ ਤੁਸੀਂ ਪਾਣੀ ਛੱਡ ਦਿਓ, ਉਦੋਂ ਛੱਡਿਆ ਨਹੀਂ, ਜਾਣਬੁੱਝ ਕੇ ਕਹਿੰਦੇ ਵੀ BBMB ਹੁਣ ਪਾਣੀ ਛੱਡ ਰਿਹਾ।
ਗੱਲ BBMB ਦੀ ਨਹੀਂ ਹੈ, ਗੱਲ ਹੈਗੀ ਸਰਕਾਰ ਦੀ। ਹਰ ਸਾਲ ਜਦੋਂ ਬਰਸਾਤਾਂ ਤੋਂ ਪਹਿਲੇ 4 ਮਹੀਨੇ ਪਹਿਲੇ ਮੁੱਖ ਮੰਤਰੀ ਮੀਟਿੰਗ ਲੈਂਦਾ ਹੁੰਦਾ, ਬਾਦਲ ਸਾਹਿਬ ਲੈਂਦੇ ਹੁੰਦੇ ਸੀ, ਫਿਰ ਸਾਰਾ ਜਾਇਜ਼ਾ ਹੁੰਦਾ ਸੀ, ਫਿਰ ਪੈਸਾ ਉਦੋਂ ਰਿਲੀਜ਼ ਕਰ ਦਿੱਤਾ ਜਾਂਦਾ ਸੀ। ਉਹ ਪੈਸੇ ਦੇ ਨਾਲ ਜਿਹੜੇ ਬੰਦ ਪੱਕੇ ਕਰਨੇ ਆ, ਸਫਾਈ ਕਰਨੀ ਆ, ਉਹ 4 ਮਹੀਨੇ ਪੂਰੀਆਂ ਹੋ ਜਾਂਦੀਆਂ ਸੀ। ਜਦੋਂ ਦੀ ਆ ਸਰਕਾਰ ਆਈ ਹੈ, ਪਿਛਲੇ 4 ਸਾਲ 'ਚ ਇੱਕ ਮੀਟਿੰਗ ਨਹੀਂ ਕੀਤੀ। ਜਿਹੜੇ ਮੀਟਿੰਗ ਨਹੀਂ ਕਰੂੰਗਾ, ਪੈਸਾ ਰਿਲੀਜ਼ ਨਹੀਂ ਕੀਤਾ। ਆ ਮਾਧੋਪੁਰ ਡੈਮ ਟੁੱਟਿਆ, ਇੰਜੀਨੀਅਰਾਂ ਨੇ ਮੈਨੂੰ ਦੱਸਿਆ ਕਿ ਅਸੀਂ 6 ਮਹੀਨੇ 4-5 ਮਹੀਨੇ ਪਹਿਲੇ ਚਿੱਠੀ ਲਿਖਤੀ ਸੀ ਮੁੱਖ ਮੰਤਰੀ ਨੂੰ ਕਿ ਸਾਨੂੰ ਪੈਸਾ ਦਿੱਤਾ ਜਾਏ ਇਹਨੂੰ ਤਕੜਾ ਕਰਨ ਵਾਸਤੇ, ਨਹੀਂ ਦਿੱਤਾ।
ਸੋ ਸਰਕਾਰ ਆਪਣੀ ਨਲਾਇਕੀਆਂ ਨੇ ਜਿਹੜੀਆਂ ਉਹ ਉਸ ਤੇ ਅਧਿਕਾਰੀਆਂ ਤੇ ਗੇਰ ਰਹੇ ਨੇ ਜੀ।
ਤੇ ਇੱਕ ਮੈਂ ਇੱਕ ਹੋਰ ਵੀ ਦੱਸਣਾ ਚਾਹਣਾ, ਝਿੰਜਰ ਸਾਹਿਬ ਬੈਠੇ ਕਿੱਥੇ ਨਾ?
ਹਾਂਜੀ ਹਾਂਜੀ ਹਾਂਜੀ, ਕਲੈਕਸ਼ਨ ਸੈਂਟਰ।
ਹਾਂ, ਅਸੀਂ ਯੂਥ Akali Dal ਤਰਫੋਂ ਮੈਂ ਡਿਊਟੀ ਲਾਈ ਹੈ, ਇੱਕ collection centre, relief collection centre ਬਣਾਇਆ ਜਲੰਧਰ। ਜਲੰਧਰ ਤੋਂ ਅਸੀਂ ਕੰਟਰੋਲ ਰੂਮ ਬਣਾਤਾ, ਅੱਜ ਜਾ ਕੇ ਉਹ ਚਾਰਜ ਲੈ ਲੈਣਗੇ। ਉਹ ਨੰਬਰ ਅੱਜ ਝਿੰਜਰ ਸਾਹਿਬ ਯੂਥ Akali Dal ਦੱਸ ਦੇਣਗੇ। ਉਹ ਨੰਬਰ ਤੇ ਕਿਸੇ ਪੰਜਾਬ 'ਚ ਕਿਸੇ ਚੀਜ਼ ਦੀ ਲੋੜ ਹੈ, ਤੁਸੀਂ ਟੈਲੀਫੋਨ ਕਰੋ, ਮਿੰਟਾਂ 'ਚ ਸਾਡੇ ਬੰਦੇ ਯੂਥ Akali Dal ਦੇ ਵਰਕਰ ਤੁਹਾਡੇ ਕੋਲੇ। ਉਹ
ਕੇਂਦਰ ਸਰਕਾਰ ਚੁੱਪ ਹੈ ਸੁਖਬੀਰ ਬਾਦਲ ਸਾਹਿਬ, ਇਹ ਕਿਵੇਂ ਦੇਖਿਆ ਜਾਵੇ?
ਚਲੋ ਯਾਰ, ਹੁਣ ਮੈਂ ਆਪਾਂ ਪਹਿਲੇ ਐਂ ਕਰੀਏ,
ਸੁਖਬੀਰ ਜੀ,
ਹਾਂ, ਆਪਣਾ ਸਾਬੀ।
ਇਹ 10 ਸਾਲ ਹੋ ਗਏ।
ਆਹ ਕਰੀਏ, ਇਹਨੂੰ ਬਚਾਈਏ ਲੋਕਾਂ ਨੂੰ, ਬਾਕੀ।